ਕੁੰਭਕਰਨ ਮਰਿਓ ਜਿਨ ਹੈ, ਅਰ ਰਾਵਨ ਕੋ ਛਿਨ ਮੈਂ ਬਧ ਕੀਆ। ਰਾਜ ਭਭੀਛਨ ਪੈ ਕਰ ਆਨੰਦ।
ਦੈ ਕਰ ਆਨੰਦ।
ਰਾਜ ਭਭੀਛਨ
ਦੈ ਕਰ ਆਨੰਦ।
ਦੈ।
ਦੈ ਪਾਠ ਹੈ ਵੀਰ, ਮੈਂ ਆਪ ਬੇਨਤੀ।
ਰਾਜ ਭਭੀਛਨ ਦੈ ਕਰ ਆਨੰਦ, ਔਧ ਚਲਿਓ ਸੰਗ ਲੈ ਕਰ ਸੀਆ। ਪਾਪਨ ਕੇ ਬਧ ਕਾਰਨ ਸੋ ਅਵਤਾਰ ਬਿਖੈ ਬ੍ਰਿਜ ਕੈ ਬਲ ਲੀਆ।
ਅਬ ਲੀਆ।
ਅਬ ਲੀਆ। ਸਵਈਆ। ਜੋ ਉਪਮਾ ਹਰ ਕੀ ਕਰੀ ਗੋਪਨ। ਜੋ।
ਜੌ ਕਰਿਓ ਜੀ, ਕਨੌੜਾ ਇਹ।
ਜੋ ਉਪਮਾ ਹਰ ਕੀ ਕਰੀ ਗੋਪਨ, ਤਉ ਪਤ ਗੋਪਨ ਬਾਤ ਕਹੀ ਹੈ। ਜੋ ਇਹ ਕੋ ਬਲ ਆਏ ਕਹਿਓ, ਗਰਗੈ ਹਮ ਸੋ ਸੋ ਬਾਤ ਸਹੀ ਹੈ। ਪੂਤ ਕਹਿਓ ਬਸ ਦੇਵੈ ਕੋ ਦਿਜ, ਤਾਹੇ ਮਿਲਿਓ ਫੁਨ ਮਾਨ ਇਹੀ ਹੈ। ਜੋ ਇਹ ਕੋ ਫੁਨ ਮਾਰਨ ਆਇਓ, ਸੋ ਤਾਹੀ ਕੀ ਦੇਹ ਗਹੀ ਨਾ ਰਹੀ ਹੈ।
ਗਈ ਨਾ ਰਹੀ ਹੈ।
ਗਈ।
ਹਾਂ, ਈੜੀ ਹੈ ਪਿੱਛੇ। ਜੋ ਇਹ ਕੋ ਫੁਨ ਮਾਰਨ ਆਇਓ, ਸੋ ਤਾਹੀ ਕੀ ਦੇਹ ਗਈ ਨਾ ਰਹੀ ਹੈ। ਪੂਤਨਾ ਵਰਗੀਆਂ ਸਾਰੀਆਂ ਰੁੜ ਗਈਆਂ।
ਅਥ ਇੰਦਰ ਆਏ ਦਰਸ਼ਨ ਕੀਆ, ਅਰ ਬੇਨਤੀ ਕਰਤ ਭਇਆ। ਸਵਈਆ। ਦਿਨ ਏਕ ਗਏ ਬਨ ਕੋ ਹਰ ਜੀ, ਮਗਵਾ ਤਜ ਮਾਨ ਹਰੀ ਪਹਿ ਆਇਓ। ਪਾਪਨ ਕੇ ਬਖਸ਼ਾਵਨ ਕੋ, ਹਰ ਕੇ ਤਰ ਪਾਇਨ ਸੀਸ ਨਿਵਾਇਓ।
ਹੈਂ ਜੀ, ਕੀ ਹੈ ਜੀ? ਹੈਂ? ਹਾਂਜੀ, ਇਹੀ ਕਿਹਾ, ਪਾਪਨ ਕੇ ਬਖਸ਼ਾਵਨ ਕੋ, ਹਰ ਕੇ ਤਰ ਪਾਇਨ ਸੀਸ ਨਿਵਾਇਓ। ਚਲੋ।
ਔਰ ਕਰੀ ਬਿਨਤੀ ਹਰ ਕੀ, ਅਤ ਹੀ ਹਿਤ ਤੋ ਭਗਵਾਨ ਰਿਝਾਇਓ।
ਅਤ ਹੀ ਤਿਹ ਤੋ।
ਤਿਹ ਤੋ।
ਤਿਹ ਅੱਡ ਤੋ ਅੱਡ। ਅਤ ਹੀ ਤਿਹ ਤੋ ਭਗਵਾਨ ਰਿਝਾਇਓ।
ਅਤ ਹੀ ਤਿਹ ਤੋ ਭਗਵਾਨ ਰਿਝਾਇਓ। ਚੂਕ ਭਈ ਹਮ ਤੇ ਕਹਿਓ ਸੱਕਰ, ਸੋ ਕਹਿ ਹਰ ਜੀ ਤੁਮ ਕਉ ਨਹਿ ਪਾਇਓ। ਤੂੰ ਜੰਗ ਕੋ ਕਰਤਾ ਕਰੁਣਾ ਨਿਧ।
ਜੰਗ ਨਹੀਂ, ਜਗ।
ਤੂੰ ਜਗ ਕੋ ਕਰਤਾ ਕਰੁਣਾ ਨਿਧ, ਤੂੰ ਸਭ ਲੋਗਨ ਕੋ ਕਰਤਾ ਹੈ। ਤੂੰ ਮੁਰ ਕੋ ਮਰੀਆ ਰਿਪ ਰਾਵਨ, ਭੂਰ ਸਲਾ ਤ੍ਰੀ ਕੋ ਭਰਤਾ ਹੈ। ਤੂੰ ਸਭ ਦੇਵਨ ਕੋ ਪਤ ਹੈ, ਅਰ ਸਾਧਨ ਕੇ ਦੁਖ ਕੋ ਹਰਤਾ ਹੈ। ਜੋ ਤੁਮਰੀ ਕਛ ਭੂਲ ਕਰੈ, ਤਿਹ ਕੇ ਫੁਨ ਤੂੰ ਤਨ ਕੋ ਮਰਤਾ ਹੈ। ਸਵਈਆ। ਕਬ ਕਾਨ ਸਤਕ੍ਰਿਤ ਕੀ ਉਪਮਾ।
ਜਬ।
ਜਬ।
ਹਾਂ, ਕਬ ਹੈ ਇੱਥੇ?
ਜਬ। ਜਬ ਕਾਨ ਸਤਕ੍ਰਿਤ ਕੀ ਉਪਮਾ, ਤਬ ਕਾਮ ਸੋ ਧੈਨ ਗਊ ਚਲ ਆਈ।
ਆਏ ਕਰੀ ਉਪਮਾ ਹਰ ਕੀ, ਬਹੁ ਭੰਤਨ ਸੋ ਕਬ ਸਿਆਮ ਬਡਾਈ। ਗਾਵਤ ਹੀ ਗੁਣ ਕੰਨਰ ਕੇ, ਇਕ ਇੰਕਰ ਆਏ ਗਈ ਹਰ ਪਾਈ। ਸਿਆਮ ਕਰੋ ਉਪਮਾ ਕਹਿਓ ਪਤ।
ਸਾਮ ਕਰੋ ਉਪਮਾ ਕਹਿਓ ਪਤ।
ਸੋ ਉਪਮਾ ਬਹੁ ਭੰਤਨ ਭਾਈ। ਸਵਈਆ। ਕੰਨਰ ਕੇ ਪਗ ਪੂਜਨ ਕੋ, ਸਭ ਦੇਵਪੁਰੀ ਤਜ ਕੈ ਸੁਰ ਆਏ। ਪਾਏ ਪਰੇ ਇਕ ਪੂਜਤ ਭੇ, ਇਕ ਨਾਚ ਉਠੇ ਇਕ ਮੰਗਲ ਗਾਏ। ਸੇਵ ਕਰੈ ਹਰ ਕੀ ਹਿਤ ਕੈ, ਕਰ ਆਵਤ ਕੇਸਰ ਧੂਪ ਜਗਾਏ। ਦੈਤਨ ਕੋ ਬਧ ਕੈ ਭਗਵਾਨ, ਮਨੋ ਜਗ ਮੈਂ ਸੁਰ ਫੇਰ ਬਸਾਏ। ਦੋਹਰਾ। ਦੇਵ ਸੱਕਰ ਆਦਿਕ ਸਭੈ, ਸਭ ਤਜ ਕੈ ਮਨ ਮਾਨ। ਹਵੈ ਇਕੱਤਰ ਕਰਨੈ ਲਗੇ, ਕ੍ਰਿਸ਼ਨ ਉਸਤਤੀ ਬਾਨ। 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 ਕਵਿਤ। ਪ੍ਰੇਮ ਭਰੀ ਲਾਜ ਕੇ ਜਹਾਜ ਦੋ ਦੇਖੀਅਤ। ਥਾਰ ਭਰੇ ਬਾਰ।
ਬਾਰ ਭਰੇ। ਬਾਰ
ਬਾਰ ਭਰੇ ਅਬਰਨ ਕੀ ਆਭਾ ਕੋ ਧਰਤ ਹੈ। ਸੀਲ ਕੇ ਹੈ ਸਿੰਧ ਗੁਣ ਸਾਗਰ ਉਜਾਗਰ ਕੇ। ਨਾਗਰ ਨਵਲ ਨੈਣ ਦੋਖਨ ਹਰਤ ਹੈ। ਸਤਰਨ ਸੰਘਾਰੀ ਇਹ ਕਾਨ ਅਵਤਾਰੀ ਜੂ ਕੇ। ਸਾਧਨ ਕੋ ਦੇਹ ਦੁਖ ਦੂਰ ਕੋ ਕਰਤ ਹੈ।